ਚਾਰ ਵੱਡੀਆਂ ਖਬਰਾਂ ਨੇ। ਪਹਿਲਾਂ ਤਾਂ ਕੇਂਦਰ ਸਰਕਾਰ ਦੇ ਮੰਤਰੀ ਵੱਲੋਂ ਕਿਸਾਨਾਂ ਨੂੰ ਗੱਲਬਾਤ ਦਾ ਸੱਦਾ ਆਇਆ ਔਰ ਇਹ ਸੱਦਾ ਕਿਉਂ ਆਇਆ ਤੇ ਕਿਵੇਂ ਆਇਆ ਤੇ ਕੀ ਹੋਵੇਗਾ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਦੂਜਾ, ਹੁਣ ਸੁਖਬੀਰ ਬਾਦਲ ਨੂੰ ਪੰਥ ਤੋਂ ਛੇਕਣ ਦੀ ਮੰਗ ਉੱਠੀ ਹੈ। ਇਹ ਮੰਗ ਕਿਹਨੇ ਉਠਾਈ ਹੈ ਤੇ ਕਿਉਂ ਉਠਾਈ ਹੈ, ਇਹਦੇ ਬਾਰੇ ਗੱਲ ਤੁਹਾਨੂੰ ਦੱਸਦੇ ਹਾਂ। ਤੀਜਾ, ਸੁਖਬੀਰ ਬਾਦਲ ਨੂੰ ਗੋਲੀ ਮਾਰਨ ਤੋਂ ਪਹਿਲਾਂ ਨਰੈਣ ਸਿੰਘ ਚੌੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਿਲਿਆ ਸੀ ਔਰ ਗੱਲਬਾਤ ਕੀਤੀ ਸੀ ਔਰ ਇਸ ਮੁੱਦੇ ਦਾ ਵੱਡਾ ਰੌਲਾ ਪੈ ਗਿਆ। ਇਹ ਕਿਉਂ ਪਿਆ ਤੇ ਕਿਵੇਂ ਪਿਆ, ਇਹਦੇ ਤੇ ਗੱਲ ਕਰਦੇ ਹਾਂ। ਔਰ ਚੌਥਾ, ਜਿਹੜਾ ਕਰੋਨਾ ਦਾ ਟੀਕਾ ਸਾਰਿਆਂ ਨੂੰ ਲਾਇਆ ਗਿਆ, ਉਸ ਕਰੋਨਾ ਦੇ ਟੀਕੇ ਦਾ ਕੀ ਨੁਕਸਾਨ ਹੈ, ਕਿੰਨਾ ਨੁਕਸਾਨ ਹੈ, ਹਾਰਟ ਅਟੈਕ ਇਹਦੇ ਨਾਲ ਕਿੰਨੇ ਕੁ ਜ਼ਿਆਦਾ ਵਧੇ ਨੇ ਜਾਂ ਘਟੇ ਨੇ, ਇਹਦੇ ਬਾਰੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਿਹਤ ਮੰਤਰੀ ਦਾ ਵੱਡਾ ਬਿਆਨ ਆਇਆ। ਸਿਹਤ ਮੰਤਰੀ ਨੇ ਬਿਆਨ ਦੇ ਕੇ ਇੱਕ ਵੱਡੀ ਚਰਚਾ ਛੇੜ ਦਿੱਤੀ ਹੈ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਔਰ ਚੌਥਾ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ ਔਰ ਇਹਦੇ ਬਾਰੇ ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣਾ ਬਿਆਨ ਦਿੱਤਾ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ ਬਿਆਨ ਆ ਗਿਆ, ਹੋਰ ਵੀ ਵੱਡੇ ਲੀਡਰਾਂ ਦੇ ਬਿਆਨ ਆਏ ਨੇ। ਵੀ ਜਾਣੇ ਹੀ ਆ ਕਹਿੰਦਾ, ਪਰ ਇਹ ਜਾ ਹੀ ਨਹੀਂ ਰਹੇ ਜਿਵੇਂ ਜਾਣਾ ਚਾਹੀਦਾ। ਦੇਖੋ, ਕੇਂਦਰ ਸਰਕਾਰ ਦੇ ਮੰਤਰੀ ਰਵਨੀਤ ਬਿੱਟੂ ਨੇ ਜਿਹੜਾ ਇਹ ਬਿਆਨ ਦਿੱਤਾ ਹੈ, ਇਹਨੂੰ ਕਿਸਾਨ ਭੋਰਾ ਵੀ ਸੀਰੀਅਸ ਨਹੀਂ ਲੈ ਰਹੇ, ਮਾਸਾ ਵੀ ਸੀਰੀਅਸ ਨਹੀਂ ਲੈ ਰਹੇ, ਕਿਉਂਕਿ ਰਵਨੀਤ ਬਿੱਟੂ ਦੀ ਗੱਲ ਦੀ ਕੋਈ ਵੈਲਿਊ ਹੀ ਨਹੀਂ ਮੰਨਦੇ ਕਿਸਾਨ। ਉਹ ਕਹਿੰਦੇ ਆ, ਪਹਿਲੀ ਗੱਲ ਰਵਨੀਤ ਬਿੱਟੂ ਨੇ ਇਹ ਤੈਸ ਚ ਆ ਕੇ ਕਹਿ ਦਿੱਤਾ ਕਿ ਮੈਂ ਗੱਲਬਾਤ ਕਰਨ ਨੂੰ ਤਿਆਰ ਹਾਂ, ਤੇ ਰਵਨੀਤ ਬਿੱਟੂ ਦੀ ਕੀਤੀ ਗੱਲ ਨੂੰ ਕੀ ਮੋਦੀ ਮੰਨੇਗਾ, ਕੀ ਗ੍ਰਹਿ ਮੰਤਰੀ ਮੰਨੇਗਾ, ਕੀ ਖੇਤੀਬਾੜੀ ਮੰਤਰੀ ਮੰਨੇਗਾ? ਉਹ ਕਹਿੰਦੇ ਰਵਨੀਤ ਬਿੱਟੂ ਐਵੇਂ ਹਵਾ 'ਚ ਮਾਰੀ ਜਾਂਦਾ ਉੱਗਦੀਆਂ ਪਤਾਲ, ਇਹਦੀ ਗੱਲ ਦਾ ਕਿਸਾਨ ਕਹਿੰਦੇ ਕੋਈ ਮਤਲਬ ਨਹੀਂ। ਇਹਦੇ ਨਾਲ ਮੀਟਿੰਗ ਕਰਕੇ ਜਾਂ ਇਹਨੂੰ ਮਿਲ ਕੇ ਸਾਨੂੰ ਨਾ ਕੋਈ ਲਾਭ ਹੈ, ਨਾ ਕੋਈ ਫਾਇਦਾ, ਨਾ ਕੋਈ ਇਹਦੀ ਸੁਣਦਾ ਨਾ ਗਿਣਦਾ, ਐਵੇਂ ਬਿਆਨ ਦੇਈ ਜਾਂਦਾ ਹੈ। ਔਰ ਉਹ ਕਹਿੰਦੇ ਜਿਹੜਾ ਬਿਆਨ ਬਿੱਟੂ ਨੇ ਦਿੱਤਾ ਹੈ, ਇਹ ਕੇਂਦਰ ਸਰਕਾਰ ਨਾਲ ਸਲਾਹ ਕਰਕੇ ਨਹੀਂ ਦਿੱਤਾ। ਬਿੱਟੂ ਨਾਲੋਂ ਤਾਂ ਵੱਡੇ ਮੰਤਰੀ ਸਾਡੇ ਨਾਲ ਕਈ ਮੀਟਿੰਗਾਂ ਕਰ ਗਏ, ਪਰ ਉਹਨਾਂ ਨੇ ਕੋਈ ਨਾ ਹੱਲ ਕੱਢਿਆ, ਨਾ ਮੋਦੀ ਹੋਰਾਂ ਨੇ ਉਹਨਾਂ ਦੀ ਮੰਨੀ ਹੈ।
ਤੇ ਕਿਸਾਨ ਕਹਿੰਦੇ ਨੇ ਕਿ ਰਵਨੀਤ ਬਿੱਟੂ ਦੋਵੇਂ ਗੱਲਾਂ ਬੋਲੀ ਜਾਂਦਾ। ਇੱਕ ਤਾਂ ਉਹ ਸਾਡੇ ਤੇ ਕਮੈਂਟ ਕਰੀ ਜਾਂਦਾ, ਪਹਿਲਾਂ ਵੀ ਸਾਡੇ ਤੇ ਉਹ ਗੰਦੇ ਗੰਦੇ ਕਮੈਂਟ ਕਰਦਾ ਰਿਹਾ ਤੇ ਹੁਣ ਵੀ ਉਹਨੇ ਨਾਲੇ ਤਾਂ ਕਹਿਤਾ ਦੱਸੋ ਮੈਂ ਆ ਜਾਨਾ, ਮੈਂ ਤੁਹਾਡੇ ਨਾਲ ਧਰਨੇ ਤੇ ਬਹਿ ਜਾਨਾ, ਤੇ ਨਾਲੇ ਉਹ ਕਹਿੰਦਾ ਕਿ ਉਹ ਕਹੀ ਜਾਂਦਾ ਕਿ ਇਹ ਜੇ ਦਿੱਲੀ ਜਾਣਾ ਚਾਹੁੰਦੇ ਹੋਣ ਤੇ ਇਹ ਐਂ ਵੀ ਜਾ ਸਕਦੇ ਆ, ਔਂ ਵੀ ਜਾ ਸਕਦੇ ਆ, ਇਹ ਇਦਾਂ ਹੀ ਕਿਉਂ ਜਾਣਾ ਚਾਹੁੰਦੇ ਆ। ਰਵਨੀਤ ਬਿੱਟੂ ਨੇ ਤਾਂ ਇੱਥੋਂ ਤੱਕ ਕਿਹਾ, ਉਹ ਕਹਿੰਦਾ ਕਿ ਕਿਸਾਨ ਜੇ ਦਿੱਲੀ ਜਾਣਾ ਚਾਹੁੰਦੇ ਹੋਣ ਤਾਂ ਜਿਵੇਂ ਪਹਿਲਾਂ ਉਦੋਂ ਚਲੇ ਗਏ ਸੀ ਜਦੋਂ ਰਾਹੁਲ ਗਾਂਧੀ ਨੂੰ ਪਾਰਲੀਮੈਂਟ 'ਚ ਜਾ ਕੇ ਮਿਲੇ ਆਏ ਸੀਗੇ, ਉਹ ਕਹਿੰਦਾ ਉਦੋਂ ਡੱਲੇਵਾਲ ਵੀ ਨਾਲ ਗਿਆ ਸੀ ਤੇ ਉਵੇਂ ਹੀ ਚਲੇ ਜਾਣ। ਕਹਿੰਦਾ ਜਿਵੇਂ ਉਦੋਂ ਗਏ ਸੀ ਉਦੋਂ ਵੀ ਤਾਂ ਚਲੇ ਗਏ ਪਾਰਲੀਮੈਂਟ ਦੇ ਵਿੱਚ ਵੀ। ਅਸਲ 'ਚ ਰਵਨੀਤ ਬਿੱਟੂ ਨੇ ਕਿਸਾਨਾਂ ਦੇ ਉੱਪਰ ਇੱਕ ਕਮੈਂਟ ਮਾਰੇ ਨੇ। ਰਵਨੀਤ ਬਿੱਟੂ ਕਿਸਾਨਾਂ ਦਾ ਹਿਤੈਸ਼ੀ ਜਾਂ ਕਿਸਾਨਾਂ ਦਾ ਮਦਦਗਾਰ ਨਹੀਂ, ਬਲਕਿ ਕਿਸਾਨਾਂ ਨੂੰ ਥੱਲੇ ਲਾਉਣ, ਕਿਸਾਨਾਂ ਨੂੰ ਡੈਮੇਜ ਕਰਨ, ਕਿਸਾਨਾਂ ਦੇ ਉੱਪਰ ਸਵਾਲ ਖੜੇ ਕਰਨ ਦੇ ਲਈ ਆਪਣੀ ਗੱਲ ਕਰ ਰਿਹਾ ਸੀ। ਉਹ ਕਿਸਾਨਾਂ ਨੂੰ ਤੇ ਕਿਸਾਨ ਅੰਦੋਲਨ ਨੂੰ ਝੂਠਾ ਤੇ ਗਲਤ ਸਾਬਤ ਕਰਨਾ ਚਾਹੁੰਦਾ ਹੈ, ਇਹੀ ਕਿਸਾਨਾਂ ਦਾ ਕਹਿਣਾ ਹੈ। ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ, ਕੀ ਰਵਨੀਤ ਬਿੱਟੂ ਦੀਆਂ ਗੱਲਾਂ ਦਾ ਕਿਸਾਨ ਯਕੀਨ ਕਰਨ? ਕੀ ਬਿੱਟੂ ਦੀ ਜ਼ੁਬਾਨ ਦਾ ਕੋਈ ਮੁੱਲ ਹੈ? ਇਹੀ ਬਿੱਟੂ ਪਹਿਲਾਂ ਬੀਜੇਪੀ ਨੂੰ ਬਹੁਤ ਗਲਤ ਕਹਿੰਦਾ ਹੁੰਦਾ ਸੀ ਤੇ ਕਾਂਗਰਸ ਦੀਆਂ ਤਾਰੀਫਾਂ ਕਰਦਾ ਹੁੰਦਾ ਸੀ। ਉਹੀ ਬਿੱਟੂ ਅੱਜ ਬੀਜੇਪੀ ਦੀਆਂ ਤਾਰੀਫਾਂ ਕਰਦਾ ਤੇ ਕਾਂਗਰਸ ਨੂੰ ਬਹੁਤ ਗਲਤ ਕਹਿੰਦਾ ਹੈ। ਬਿੱਟੂ ਦੀ ਜ਼ਬਾਨ ਕਿਹੜੀ ਮੰਨੀ ਜਾਵੇ? ਸੋ ਅੱਜ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਜਿਹੜੇ ਸੁਖਜੀਤ ਸਿੰਘ ਖੋਸਾ ਉਹਨਾਂ ਨੇ ਕੀਤੀ ਹੈ ਔਰ ਉਹਨਾਂ ਨੇ ਪੱਤਰਕਾਰਾਂ ਦੇ ਸਾਹਮਣੇ ਇਹ ਗੱਲ ਆਖੀ। ਉਹ ਕਹਿੰਦੇ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਜਿਹੜੀ ਇਹ ਮੰਗ ਕਰ ਰਹੇ ਨੇ ਉਹ ਬਿਲਕੁਲ ਗਲਤ ਹੈ। ਜੇ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਤਾਂ ਉਹ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਉਹਨਾਂ ਸਾਰੇ ਲੀਡਰਾਂ ਨੂੰ ਛੇਕਿਆ ਜਾਣਾ ਚਾਹੀਦਾ ਜਿਨ੍ਹਾਂ ਤੇ ਬਹੁਤ ਭੈੜੇ ਦੋਸ਼ ਸਾਬਤ ਹੋਏ ਨੇ ਔਰ ਉਹਨਾਂ ਨੇ ਕਬੂਲੇ ਨੇ। ਉਹ ਕਹਿੰਦਾ ਜਦੋਂ ਕੋਈ ਵਿਅਕਤੀ ਇੰਨੇ ਭੈੜੇ ਦੋਸ਼ ਕਬੂਲ ਲਵੇ, ਸਾਬਤ ਹੋ ਜਾਣ, ਤਾਂ ਉਹਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ। ਔਰ ਸੁਖਬੀਰ ਬਾਦਲ ਨੂੰ ਸੁਖਜੀਤ ਸਿੰਘ ਖੋਸਾ ਕਹਿੰਦਾ ਪੰਥ ਚੋਂ ਛੇਕੋ, ਨਰੈਣ ਸਿੰਘ ਚੌੜੇ ਨੂੰ ਨਹੀਂ। ਸੁਖਜੀਤ ਸਿੰਘ ਖੋਸਾ ਕਹਿੰਦਾ ਬਈ ਨਰੈਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਨੂੰ ਮਾਰਨ ਲਈ ਗੋਲੀ ਨਹੀਂ ਚਲਾਈ, ਉਹਨੇ ਤਾਂ ਇੱਕ ਪਟਾਕਾ ਛੱਡਿਆ ਔਰ ਇਹ ਕਿਹਾ ਉਹਦੇ ਜਿਹੜੀ ਉਹਨੇ ਗੋਲੀ ਛੱਡੀ ਹੈ ਉਹਦਾ ਮਤਲਬ ਇਹ ਆ ਵੀ ਜਥੇਦਾਰੋ ਤੁਹਾਡਾ ਫੈਸਲਾ ਸਾਨੂੰ ਸੰਗਤ ਨੂੰ ਮਨਜ਼ੂਰ ਨਹੀਂ। ਉਹ ਕਹਿੰਦਾ ਉਹ ਰੋਸ ਸੀਗਾ।
ਤੇ ਸੁਖਜੀਤ ਸਿੰਘ ਖੋਸਾ ਕਹਿੰਦਾ ਜੇਕਰ ਉਹਨੇ ਸੁਖਬੀਰ ਬਾਦਲ ਨੂੰ ਮਾਰਨਾ ਹੁੰਦਾ ਤਾਂ ਉਹ ਬਹੁਤ ਪੁਰਾਣਾ ਖਿਡਾਰੀ ਹੈ, ਬਹੁਤ ਉਹਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਨੇ ਤੇ ਫਿਰ ਸੁਖਬੀਰ ਬਾਦਲ ਬਚ ਨਹੀਂ ਸੀ ਸਕਦਾ। ਇਹ ਗੱਲਾਂ ਸੁਖਜੀਤ ਸਿੰਘ ਖੋਸਾ ਨੇ ਆਖੀਆਂ ਨੇ। ਤੁਸੀਂ ਆਪਣਾ ਕਮੈਂਟ ਲਿਖੋ ਵੀ ਤੁਹਾਨੂੰ ਕੀ ਗੱਲ ਠੀਕ ਲੱਗਦੀ ਹੈ। ਅੱਗੇ ਭਾਈ ਨਰੈਣ ਸਿੰਘ ਚੌੜਾ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਤੋਂ ਪਹਿਲਾਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ ਹੈ, ਉਹਨੂੰ ਦੁੱਖ ਭੰਜਨੀ ਬੇਰੀ ਕੋਲ ਮਿਲਿਆ ਸੀ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਨਰੈਣ ਸਿੰਘ ਚੌੜਾ ਦਾ ਬੇਟਾ ਕਹਿ ਰਿਹਾ ਹੈ ਔਰ ਹੋਰ ਉੱਥੇ ਕਾਫੀ ਸਾਰੇ ਸਿੰਘ ਪੱਤਰਕਾਰਾਂ ਦੇ ਸਾਹਮਣੇ ਇਹ ਗੱਲ ਬੋਲ ਰਹੇ ਨੇ। ਉਹ ਕਹਿੰਦੇ ਆ ਕਿ ਜੇਕਰ ਇੱਕ ਐਸਪੀ ਨਾਲ ਹੱਥ ਮਿਲਾਉਣ ਕਰਕੇ ਨਰੈਣ ਸਿੰਘ ਚੌੜਾ ਨੂੰ ਸਰਕਾਰ ਦਾ ਜਾਂ ਪੁਲਿਸ ਦਾ ਬੰਦਾ ਮੰਨਿਆ ਜਾ ਸਕਦਾ ਹੈ, ਤਾਂ ਫਿਰ ਸੁਖਬੀਰ ਤੇ ਹਮਲਾ ਕਰਨ ਤੋਂ ਪਹਿਲਾਂ ਜਿਹੜਾ ਨਰੈਣ ਸਿੰਘ ਚੌੜਾ ਇੱਕ ਵਾਰ ਉਹ ਹਰਜਿੰਦਰ ਸਿੰਘ ਧਾਮੀ ਨੂੰ ਵੀ ਦੁੱਖ ਭੰਜਨੀ ਬੇਰੀ ਕੋਲ ਮਿਲਿਆ। ਕਹਿੰਦਾ ਉਹਦੀਆਂ ਵੀਡੀਓ ਇਹਨਾਂ ਨੇ ਜਾਰੀ ਕਿਉਂ ਨਹੀਂ ਕੀਤੀਆਂ, ਉਹ ਵੀਡੀਓ ਲੁਕੋਈਆਂ ਕਿਉਂ, ਉਹ ਵੀਡੀਓ ਨਸ਼ਰ ਕਿਉਂ ਨਹੀਂ ਕੀਤੀਆਂ, ਧਾਮੀ ਨਾਲ ਫਿਰ ਉਹਦੀ ਕੀ ਸਲਾਹ ਹੋਈ, ਧਾਮੀ ਇਹਦੇ ਚ ਕਿਵੇਂ ਸ਼ਾਮਲ ਹੈ। ਮੰਗ ਕੀਤੀ ਹੈ ਕਿ ਇਹਦੀ ਜਾਂਚ ਕੀਤੀ ਜਾਵੇ ਵੀ ਧਾਮੀ ਉਹਦੇ ਨਾਲ ਕਿਵੇਂ ਮਿਲਿਆ, ਕਿਉਂ ਮਿਲਿਆ ਤੇ ਉਹ ਕੀ ਗੱਲਬਾਤ ਹੈ। ਹੁਣ ਤੁਸੀਂ ਦੱਸਿਓ ਕਿ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਹਰਜਿੰਦਰ ਸਿੰਘ ਧਾਮੀ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣਿਆ ਹੋਇਆ, ਉਹਦੇ ਨਾਲ ਨਰੈਣ ਸਿੰਘ ਚੌੜਾ ਦੀ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਤੋਂ ਪਹਿਲਾਂ ਕਿਹੜੀ ਮਿਲਣੀ ਹੋਈ ਤੇ ਕਿਵੇਂ ਹੋਈ, ਇਹਦੇ ਕੀ ਅਰਥ ਹੋ ਸਕਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਇਸ ਤੋਂ ਅੱਗੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਖਨੌਰੀ ਬਾਰਡਰ ਤੇ ਕਾਫੀ ਨਾਜ਼ੁਕ ਸਥਿਤੀ 'ਚ ਦੱਸੀ ਜਾ ਰਹੀ ਹੈ ਔਰ ਇਹ ਦੱਸਿਆ ਜਾ ਰਿਹਾ ਕਿ ਉਹਦੇ ਜਿਹੜੇ ਅੰਗ ਨੇ ਉਹ ਜਵਾਬ ਦੇ ਰਹੇ ਨੇ, ਕੰਮ ਕਰਨਾ ਬੰਦ ਕਰ ਰਹੇ ਨੇ। ਔਰ ਇਹਦੇ ਉੱਪਰ ਫਿਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਜਥੇਦਾਰ ਸਾਹਿਬ, ਉਹਨਾਂ ਦਾ ਬਿਆਨ ਆਇਆ ਔਰ ਉਹਨਾਂ ਨੇ ਵੀ ਡੱਲੇਵਾਲ ਦੇ ਨਾਲ ਖੜਨ ਦੀ ਗੱਲ ਕੀਤੀ ਹੈ। ਔਰ ਨਾਲ ਹੀ ਜਿਹੜਾ ਬਿਆਨ ਸਿਮਰਨਜੀਤ ਸਿੰਘ ਮਾਨ ਦਾ ਵੀ ਆਇਆ, ਉਹਨਾਂ ਨੇ ਵੀ ਡੱਲੇਵਾਲ ਦੀ ਸਿਹਤ ਬਾਰੇ ਚਿੰਤਾ ਪ੍ਰਗਟ ਕੀਤੀ ਹੈ। ਔਰ ਹੋਰ ਵੀ ਜਿਹੜੇ ਕਈ ਵੱਡੇ ਆਗੂ ਨੇ ਉਹਨਾਂ ਦੇ ਬਿਆਨ ਆਏ ਨੇ। ਉਹਨਾਂ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਬੁਲਾਰੇ ਤੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਬਿਆਨ ਦਿੱਤਾ ਹੈ। ਉਹ ਕਹਿੰਦਾ ਕੇਂਦਰ ਸਰਕਾਰ ਪੰਜਾਬ ਔਰ ਭਾਰਤ ਦੇ ਕਿਸਾਨਾਂ ਨਾਲ ਪਾਕਿਸਤਾਨ ਵਰਗਾ ਵਿਵਹਾਰ ਕਿਉਂ ਕਰ ਰਹੀ ਹੈ? ਕਿਸਾਨਾਂ ਨੇ ਆਪਣੀਆਂ ਮੰਗਾਂ ਲੈ ਕੇ ਆਪਣੇ ਦੇਸ਼ ਦੀ ਰਾਜਧਾਨੀ ਦਿੱਲੀ ਜਾਣਾ, ਹੋਰ ਉਹ ਕੀ ਲਾਹੌਰ ਜਾਣ। ਤਾਂ ਉਧਰ ਜਦੋਂ ਮਾਲਵਿੰਦਰ ਕੰਗ ਨੇ ਇਹ ਗੱਲਾਂ ਕੀਤੀਆਂ ਤਾਂ ਬੀਜੇਪੀ ਦੇ, ਭਾਜਪਾ ਦੇ ਕੁਝ ਬੁਲਾਰਿਆਂ ਨੇ ਵੀ ਬੁਰੀ ਤਰ੍ਹਾਂ ਘੇਰਿਆ ਮਾਲਵਿੰਦਰ ਕੰਗ ਨੂੰ ਉਹ ਕਹਿੰਦੇ ਕਿ ਇਹ ਆਮ ਆਦਮੀ ਪਾਰਟੀ ਵਾਲੇ ਸਾਡੇ ਤੇ ਗੱਲਾਂ ਕਰਨ ਦੀ ਬਜਾਏ ਜਿਹੜਾ ਇਹਨਾਂ ਨੇ ਕਿਸਾਨਾਂ ਦੇ ਨਾਲ 5 ਮਿੰਟ ਤੇ 23 ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ, ਇਹ ਉਹ ਪੂਰਾ ਕਰਨ। ਇਹਨਾਂ ਨੇ ਲੋਕਾਂ ਨਾਲ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ ਤੇ ਉਹ ਪੂਰਾ ਕਿਉਂ ਨਹੀਂ ਕੀਤਾ? ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ? ਵੋਟਾਂ ਪਾਉਣ ਦੇ ਲਈ ਐਡਾ ਵੱਡਾ ਵਾਅਦਾ ਇਹਨਾਂ ਨੇ ਅਨਮੋਲ ਗਗਨ ਮਾਨ, ਜਿਹੜੀ ਇਹਨਾਂ ਨੇ ਮੰਤਰੀ ਬਣਾਈ ਰੱਖੀ ਆ, ਉਹਦੇ ਤੋਂ ਕਰਵਾਇਆ ਸੀਗਾ। ਔਰ ਭਾਜਪਾ ਵਾਲੇ ਕਹਿੰਦੇ ਹੁਣ ਇਹ ਸਾਨੂੰ ਗੱਲਾਂ ਕਰਦੇ ਨੇ ਤੇ ਆਪਦੇ ਵਾਅਦੇ ਤੋਂ ਮੁੱਕਰ ਕਿਉਂ ਗਏ? ਇਹ ਗੱਲ ਬਿਲਕੁਲ ਠੀਕ ਹੈ, ਭਾਜਪਾ ਭਾਵੇਂ ਜਿਹੜੀ ਹੈ ਉਹ ਆਪਣੇ ਸਾਰੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ, ਪਰ ਜਿਹੜੀ ਗੱਲ ਉਹਨਾਂ ਨੇ ਉਠਾਈ ਹੈ ਆਮ ਆਦਮੀ ਪਾਰਟੀ ਤੇ, ਗੱਲ ਉਹ ਵੀ ਠੀਕ ਹੈ। ਅਨਮੋਲ ਗਗਨ ਮਾਨ ਦੀ ਉਹ ਵੀਡੀਓ ਵੇਖ ਕੇ ਲੱਖਾਂ ਕਿਸਾਨਾਂ ਨੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ, ਕਿਉਂਕਿ ਅਨਮੋਲ ਗਗਨ ਮਾਨ ਨੇ ਇਹ ਕਿਹਾ ਸੀ ਕਿ ਦੇਖੋ, ਇਹ ਮੈਂ ਕੇਜਰੀਵਾਲ ਦੇ ਕਹਿਣ ਤੇ ਤੁਹਾਡੇ ਨਾਲ ਦਾਅਵਾ ਕਰ ਰਹੀ ਹਾਂ, ਕੇਜਰੀਵਾਲ ਨੇ ਦਿੱਲੀ ਤੋਂ ਮੈਨੂੰ ਭੇਜਿਆ ਇਹ ਕਹਿ ਕੇ ਕਿ ਕਿਸਾਨਾਂ ਨੂੰ ਕਹੋ ਕਿ 23 ਫਸਲਾਂ ਤੇ ਅਸੀਂ 5 ਮਿੰਟ 'ਚ ਐਮਐਸਪੀ ਦੇ ਦਿਆਂਗੇ, 5 ਮਿੰਟ 'ਚ ਸਾਡੀ ਸਰਕਾਰ ਤਾਂ ਬਣਾਓ। ਤਾਂ ਲੱਖਾਂ ਕਿਸਾਨਾਂ ਨੇ ਇਹ ਬਿਆਨ ਸੁਣ ਕੇ ਵੋਟਾਂ ਪਾਈਆਂ ਤੇ ਉਸ ਤੋਂ ਬਾਅਦ ਉਹ ਜਿਹੜੀ ਮੰਤਰੀ ਅਨਮੋਲ ਗਗਨ ਮਾਨ ਹੈ, ਉਹ ਆਰਾਮ ਦੇ ਨਾਲ ਹੀ ਆਪਣੀ ਗੱਲ ਤੋਂ ਬਦਲ ਗਈ। ਉਹ ਕਹਿੰਦੀ, ਵੇਖੋ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਐਮਐਸਪੀ ਦੇਣ ਦਾ ਮੁੱਦਾ ਕਿੰਨਾ ਕੁ ਵੱਡਾ ਹੁੰਦਾ, ਮੈਨੂੰ ਨਹੀਂ ਪਤਾ ਸੀ, ਮੈਂ ਤਾਂ ਉਦੋਂ ਐਵੇਂ ਹੀ ਕਹਿਤਾ। ਤੇ ਫਿਰ ਐਂ ਹੀ ਉਹ ਮੋਦੀ ਹੋਰੀ ਕਹੀ ਜਾਂਦੇ ਨੇ ਕਿ ਜਿਹੜਾ 15-15 ਲੱਖ ਖਾਤਿਆਂ 'ਚ ਪਾਉਣ ਦਾ ਵਾਅਦਾ ਕੀਤਾ ਸੀ, ਉਹ ਸਾਡਾ ਜੁਮਲਾ ਸੀ, ਐਵੇਂ ਹੀ ਛੱਡਿਆ ਗਿਆ। ਇਸੇ ਤਰ੍ਹਾਂ ਹੀ ਫਿਰ ਉਹ ਕਹੀ ਜਾਂਦੇ ਨੇ ਅੱਛੇ ਦਿਨਾਂ ਦਾ ਵਾਅਦਾ ਐਵੇਂ ਹੀ ਛੱਡਿਆ ਗਿਆ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ, ਮਜ਼ਦੂਰਾਂ ਦੀ ਜ਼ਿੰਦਗੀ ਉੱਪਰ ਚੁੱਕਣ ਦਾ, ਬੇਰੁਜ਼ਗਾਰਾਂ ਨੂੰ ਹਰ ਸਾਲ 2 ਕਰੋੜ ਨੌਕਰੀਆਂ ਦੇਣ ਦਾ, ਇਹ ਵਾਅਦੇ ਮੋਦੀ ਨੇ ਕੀਤੇ ਸੀ। ਔਰ ਉਹ ਵੀ ਇਹੀ ਆਖੀ ਜਾਂਦੇ ਨੇ ਵੀ ਐਵੇਂ ਕੀਤੇ ਗਏ, ਸਾਡੇ ਤੋਂ ਹੋ ਗਏ, ਅਸੀਂ ਕਰਨੇ ਨਹੀਂ ਸੀ, ਭੁਲੇਖਿਆਂ 'ਚ ਹੋ ਗਿਆ ਸਾਰਾ ਕੁਝ। ਤਾਂ ਫਿਰ ਅਸਲੀਅਤ 'ਚ ਕੀ ਹੈ? ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਸਭ ਨੇ ਆਮ ਲੋਕਾਂ ਨੂੰ ਬੇਵਕੂਫ ਬਣਾਇਆ। ਵੱਖ-ਵੱਖ ਪਾਰਟੀਆਂ ਦੇ ਨਾਲ ਤੁਸੀਂ ਸਾਰੇ ਜੁੜੇ ਹੋ, ਤੁਸੀਂ ਦੱਸੋ ਕਿਹੜੀ ਪਾਰਟੀ ਨੇ ਅੱਜ ਤੱਕ ਆਪਣੇ ਨਾਲ ਵਫਾ ਕੀਤੀ ਹੈ? ਸਾਰਿਆਂ ਨੇ ਝੂਠੇ ਲਾਰੇ ਲਾਏ, ਸਾਰਿਆਂ ਨੇ ਬੁੱਧੂ ਬਣਾਇਆ, ਸਾਰਿਆਂ ਨੇ ਵੋਟਾਂ ਵੇਲੇ ਆਪਾਂ ਨੂੰ ਠੱਗਿਆ। ਪਰ ਆਪਾਂ ਪਤਾ ਨਹੀਂ ਕਿਉਂ ਇਹਨਾਂ ਦੇ ਚਮਚੇ ਤੇ ਕੜਛੇ ਹੀ ਬਣੇ ਹੋਏ ਆ। ਆਪਾਂ ਪਤਾ ਨਹੀਂ ਕਿਉਂ ਆਪਣੇ ਦਿਮਾਗ ਤੋਂ ਕੰਮ ਨਹੀਂ ਲੈਣਾ ਚਾਹੁੰਦੇ, ਲਾਈ ਲੱਗ ਬਣ ਕੇ ਵੱਖ-ਵੱਖ ਪਾਰਟੀਆਂ ਦੇ ਪਿੱਛ ਲੱਗ ਬਣੇ ਆ। ਕਿਹੜੀ ਪਾਰਟੀ ਨੇ ਆਪਦੇ ਵਾਅਦੇ ਪੂਰੇ ਕੀਤੇ? ਕੀ ਕਾਂਗਰਸ ਨੇ ਜਦੋਂ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ, 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਗੁਟਕਾ ਸਾਹਿਬ ਦੇ ਉੱਪਰ ਹੱਥ ਰੱਖ ਕੇ ਕੈਪਟਨ ਅਮਰਿੰਦਰ ਤੋਂ ਕਾਂਗਰਸ ਨੇ ਵਾਅਦੇ ਕਰਾਏ ਸੀ, ਉਹ ਪੂਰੇ ਹੋਏ? ਮਜ਼ਦੂਰਾਂ ਤੇ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਦਾ ਵਾਅਦਾ ਕਾਂਗਰਸ ਨੇ ਕੀਤਾ ਸੀ, ਉਹ ਪੂਰਾ ਹੋਇਆ? ਨਹੀਂ ਨਾ ਹੋਇਆ। ਉਸ ਤੋਂ ਬਾਅਦ ਅਕਾਲੀ ਦਲ ਦੀ ਗੱਲ ਕਰ ਲਓ। ਅਕਾਲੀ ਦਲ ਨੇ ਕਿਹਾ ਸੀ ਰਾਜ ਨਹੀਂ ਸੇਵਾ ਕਰਾਂਗੇ। ਬਹੁਤ ਵੱਡੇ ਵੱਡੇ ਦਾਅਵੇ ਸੀ ਉਹਨਾਂ ਦੇ ਲੋਕਾਂ ਪ੍ਰਤੀ, ਪਰ ਉਹਨਾਂ ਨੇ ਵੀ ਪੂਰੇ ਨਹੀਂ ਸੀ ਕੀਤੇ। ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਇਹਨਾਂ ਨੇ ਤਾਂ ਗੱਲ ਹੀ ਸਿੱਧੀ ਇਨਕਲਾਬ, ਕ੍ਰਾਂਤੀ, ਬਦਲਾਅ ਦੀ ਕਰ ਲਈ, ਇਹਦੋਂ ਥੱਲੇ ਉਤਰੇ ਹੀ ਨਹੀਂ। ਔਰ ਕਹਿੰਦੇ ਸਾਡਾ ਰਾਜ ਆ ਲੈਣ ਦਿਓ, ਨਾ ਬੇਰੁਜ਼ਗਾਰੀ ਲੱਭੂਗੀ, ਨਾ ਨਸ਼ੇ ਲੱਭਣਗੇ, ਨਾ ਕੱਚੇ ਮੁਲਾਜ਼ਮ ਰਹਿਣਗੇ, ਨਾ ਕੋਈ ਧਰਨਾ ਲੱਗੂਗਾ, ਨਾ ਲੋਕਾਂ ਨੂੰ ਆਵਾਜ਼ ਉਠਾਉਣ ਦੀ ਲੋੜ ਪਊਗੀ, ਨਾਲੋਂ ਨਾਲ ਸਾਰੇ ਮਸਲੇ ਹੱਲ। ਤੇ ਹੋਇਆ ਕੀ? ਖੇਹ ਤੇ ਸੁਆਹ, ਕੁਛ ਨਹੀਂ ਕੀਤਾ। ਆਮ ਆਦਮੀ ਪਾਰਟੀ ਨੇ ਵੀ ਨਾ ਬੇਰੁਜ਼ਗਾਰੀ ਖਤਮ ਕੀਤੀ ਹੈ, ਨਾ ਕੱਚੇ ਮੁਲਾਜ਼ਮ ਪੱਕੇ ਕੀਤੇ ਨੇ, ਨਾ ਨਸ਼ਾ ਖਤਮ ਕੀਤਾ, ਤੇ ਫਿਰ ਕੀਤਾ ਕੀ ਹੈ? ਇਹੀ ਵੱਡੇ ਮੁੱਦੇ ਸੀ। ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਗੱਲ ਕੀਤੀ ਸੀ। ਉਹ ਸੁਖਬੀਰ ਬਾਦਲ ਹੋਰੀਂ ਹੁਣ ਕਬੂਲ ਗਏ ਵੀ ਹਾਂ, ਜਿਹੜਾ ਬੇਅਦਬੀ ਦੇ ਦੋਸ਼ੀਆਂ ਦੇ ਬੇਅਦਬੀ ਦੀ ਰੋਸ ਬੈਠੀ ਸੰਗਤ ਦੇ ਉੱਪਰ ਗੋਲੀ ਚੱਲੀ ਹੈ, ਉਹਦੇ ਵਿੱਚ ਅਸੀਂ ਕਸੂਰਵਾਰ ਹਾਂ, ਉਹਦੇ 'ਚ ਅਸੀਂ ਗੁਨਾਹਗਾਰ ਹਾਂ। ਤਾਂ ਕੀ ਇਹਦੇ ਉੱਪਰ ਐਕਸ਼ਨ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਰਹੇ ਨੇ, ਉਹ ਤੁਸੀਂ ਦੱਸਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।